ਸਭ ਤੋਂ ਪਹਿਲਾਂ ਤਾਂ ਮੇਰਾ ਨਰਿੰਦਰ ਸਿੰਘ ਜੀ ਦੇ ਪਰਿਵਾਰ ਦੇ ਨਾਲ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਦੁੱਖ ਪ੍ਰਗਟ ਕਰਦਾ ਅੱਜ ਸਾਰਾ ਪਰਿਵਾਰ ਡਾਕਟਰ ਸਾਹਿਬ ਬੈਠੇ ਨੇ ਉਹਦੇ ਪਿਤਾ ਜੀ ਰਣਜੀਤ ਸਿੰਘ ਜੀ ਉਹਨਾਂ ਦੀ ਧਰਮ ਪਤਨੀ ਬੈਠੀ ਨਰਿੰਦਰ ਦੀ ਨੈਂਸੀ ਔਰ ਉਹਦੇ ਮਦਰ ਔਰ ਉਹਦੇ ਮਾਮਾ ਜੀ ਔਰ ਮੈਂ ਅਫਸੋਸ ਦੁੱਖ ਸਾਂਝਾ ਕਰਨ ਵਾਸਤੇ ਪਰਿਵਾਰ ਨਾਲ ਆ ਬਹੁਤ ਦੁਖਦਾਈ ਘਟਨਾ ਔਰ ਮੈਂ ਕੀ ਕਹਿ ਸਕਦਾ ਕਿ ਅਨਪੈਰਲਡ ਪੁਲਿਸ ਅਟ੍ਰੋਸਿਟੀ ਦਾ ਸ਼ਿਕਾਰ ਹੋਇਆ ਇਹ ਇੱਕ ਹੋਣਹਾਰ ਪੜਿਆ ਲਿਖਿਆ ਇੱਕ ਅਧਿਆਪਕ ਟੀਚਰ ਆਪ ਔਰ ਜਿਸ ਢੰਗ ਦੇ ਨਾਲ ਉਹਦਾ ਪੁਲਿਸ ਕਸਟਡੀ ਵਿੱਚ ਟੌਰਚਰ ਕੀਤਾ ਗਿਆ 3 ਡਿਗਰੀ ਟੌਰਚਰ ਮੈਨੂੰ ਦੱਸਿਆ ਗਿਆ ਉਹਨਾਂ ਦੇ ਕੋਲ ਪੋਸਟ ਮਾਰਟਮ ਦੀ ਰਿਪੋਰਟ ਹੈ 180 ਇੰਜਰੀਜ਼ ਆ ਉਹਦੀ ਬਾਡੀ ਦੇ ਤੇ 180 ਔਰ ਪ੍ਰਾਈਵੇਟ ਪਾਰਟਸ ਤੋਂ ਲੈ ਕੇ ਉਦੇ ਸਾਰੇ ਸਰੀਰ ਦੇ ਉੱਤੇ ਇਲੈਕਟ੍ਰਿਕ ਸ਼ੌਕਸ ਨੇ ਔਰ ਜਿਹੜਾ ਜਿਹੜੀ ਵੀਡੀਓ ਮੇਰੇ ਕੋਲ ਪਹਿਲਾਂ ਪਹੁੰਚਾਈ ਸੀ ABC ਟੀਵੀ ਦੇ ਸੰਦੀਪ ਹੁਣਾਂ ਨੇ ਔਰ ਮੈਂ ਉਸ ਨੂੰ ਪਹਿਲੇ ਦਿਨ ਟਵੀਟ ਕੀਤਾ ਵਾ ਉਸ ਦਿਨ ਜਿਹੜਾ ਉਹਦਾ ਸਾਥੀ ਸੀ ਛੇ ਦੋਦਰਾਂ ਗਗਨਦੀਪ ਸੀਗਾ ਉਹਨੇ ਆਪਣੇ ਸਾਰਾ ਵੇਰਵਾ ਦੱਸਿਆ ਕਿ ਕਿਸ ਤਰ੍ਹਾਂ ਸਾਨੂੰ ਪੁਲਿਸ ਨੇ ਕਿਵੇਂ ਸਾਨੂੰ ਕਸਟਡੀ ਚ ਲਿਆ ਕਿਵੇਂ ਸੀਆਈਏ ਸਟਾਫ ਬਠਿੰਡਾ ਦੇ ਵਿੱਚ ਰੱਖਿਆ ਗਿਆ ਕਿਵੇਂ ਉੱਥੇ ਸਾਨੂੰ ਹਰ ਕਿਸਮ ਦਾ ਤਸ਼ਦਦ ਟਾਰਚਰ 3 ਡਿਗਰੀ ਜਿਹਨੂੰ ਕਹਿੰਦੇ ਨੇ ਜਿਹੜਾ ਜਦੋਂ ਪੰਜਾਬ ਦੇ ਵਿੱਚ ਖਾੜਕੂ ਲੈਰ ਸੀ ਜਿਵੇਂ ਉਸ ਵਕਤ 3 ਡਿਗਰੀ ਟਾਰਚਰ ਕਰਕੇ ਔਰ ਝੂਠੇ ਪੁਲਿਸ ਮੁਕਾਬਲੇ ਵਿੱਚ ਨੌਜਵਾਨਾਂ ਨੂੰ ਮਾਰਿਆ ਜਾਂਦਾ ਸੀਗਾ ਉਹ ਦੌਰ ਅੱਜ ਇੱਥੇ ਦੁਬਾਰਾ ਪੰਜਾਬ ਦੇ ਵਿੱਚ ਰੀਪਲੇ ਕੀਤਾ ਜਾ ਰਿਹਾ ਔਰ ਬੜੇ ਅਫਸੋਸ ਦੀ ਗੱਲ ਹੈ ਕਿ ਜਦੋਂ ਇਸ ਮੁੰਡੇ ਦੀ ਹੱਤਿਆ ਕੀਤੀ ਗਈ ਆ ਉਹਨਾਂ ਦਿਨਾਂ ਦੇ ਵਿੱਚ ਹੀ ਸਾਡਾ ਚੀਫ ਮਿਨਿਸਟਰ ਭਗਵੰਤ ਮਾਨ ਬਠਿੰਡੇ ਦੇ ਵਿੱਚ ਛੇ ਤਾਂ ਉਸੇ ਦਿਨ ਲੱਗੇ ਬੰਨੇ ਸੀਗਾ ਉਸੇ ਦਿਨ ਉਸੇ ਦਿਨ ਮਤਲਬ ਤੇ ਚੀਫ ਮਿਨਿਸਟਰ ਨੂੰ ਇੰਨਾ ਇਹਨਾਂ ਨਿਰਦੇਹੀ ਬੰਦਾ ਨਹੀਂ ਮੈਂ ਦੇਖਿਆ ਇੰਨਾ ਇਨਸੈਨਸਿਟਿਵ ਨਹੀਂ ਦੇਖਿਆ ਜਿਨੇ 5 10 ਮਿੰਟ ਆਪਣਾ ਟਾਈਮ ਕੱਢ ਕੇ ਇਸ ਪਰਿਵਾਰ ਦੇ ਨਾਲ ਆਣ ਕੇ ਹਮਦਰਦੀ ਕਰਦਾ ਇਹਨਾਂ ਨੂੰ ਪੁੱਛਦਾ ਕਿ ਤੁਹਾਡੇ ਨਾਲ ਕੀ ਵਾਪਰਿਆ ਵਾ ਕਿ ਕਿਵੇਂ ਤੁਹਾਡਾ ਬੱਚਾ ਰੋਜ਼ ਜਿਵੇਂ ਜੌਬ ਤੇ ਜਾਂਦਾ ਸੀ ਕਿ ਕਿਵੇਂ ਉਹ ਪੁਲਿਸ ਦੇ ਨੈੱਟ ਵਿੱਚ ਆਇਆ ਕਿਨੇ ਉਹਨੂੰ ਮਾਰਿਆ ਤੁਹਾਡੇ ਕੋਲ ਕੀ ਇਤਲਾਹ ਵਾ ਔਰ ਉਸ ਸਤਵਾਜ ਉੱਤੇ ਕੋਈ ਬੰਦੀ ਪੁਖਤਾ ਕਾਰਵਾਈ ਤਾਂ ਬਹੁਤ ਦੂਰ ਦੀ ਗੱਲ ਹੈ ਅੱਜ ਤੱਕ ਇਹਨਾਂ ਦੇ ਖਿਲਾਫ ਇਹਨਾਂ ਦੇ ਪਰਿਵਾਰ ਨੂੰ ਕਿਸੇ ਤਰ੍ਹਾਂ ਦਾ ਕੋਈ ਇਨਸਾਫ ਕੋਈ ਬਾਈ ਨੇਮ ਅਪਰੋਪ੍ਰੀਏਟ ਐਫ ਆਰ ਔਰ ਉਹ ਸੈਕਸ਼ਨ ਕਿਉਂਕਿ ਦਿਸ ਇਜ਼ ਜਿਹੜਾ ਉਹਨਾਂ ਦੇ ਲਾਇਆ ਗਿਆ ਕਿ ਇਹ ਜਿਹੜੀ ਧਾਰਾ ਬਹੁਤ ਇੱਕ ਅਨ ਸੌਫਟ ਸੈਕਸ਼ਨ ਲਾਇਏ ਗਏ ਨੇ ਦਿਸ ਇਜ਼ ਪਿਓਰਲੀ ਮਰਡਰ ਇਨ ਪੁਲਿਸ ਕਸਟਡੀ ਔਰ ਪਰਿਵਾਰ ਨੇ ਵੀ ਮੰਗ ਕੀਤੀ ਤੇ ਮੈਂ ਵੀ ਮੰਗ ਕਰਦਾ ਕਿ ਇਹਦੀ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ ਟਾਈਮ ਬਾਊਂਡ ਔਰ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਕਿਉਂਕਿ ਇਹਦਾ ਕੋਈ ਕਸੂਰ ਨਹੀਂ ਸੀਗਾ ਇਹਦੇ ਖਿਲਾਫ ਕੋਈ ਕਿਸੇ ਤਰ੍ਹਾਂ ਦਾ ਕੋਈ ਪੁਲਿਸ ਦੇ ਕੋਲ ਕੋਈ ਸਬੂਤ ਨਹੀਂ ਕੋ ਇਲਜ਼ਾਮ ਨਹੀਂਗਾ ਔਰ ਜਿਸ ਢੰਗ ਦੇ ਨਾਲ ਭੇਦ ਭਰੇ ਹਾਲਾਤਾਂ ਵਿੱਚ ਉਸ ਗਗਨਦੀਪ ਸਿੰਘ ਨੇ ਇਹਦੀ ਲਾ ਇਹਦੀ ਉਦੋਂ ਤੱਕ ਉਹ ਮਰ ਚੁੱਕਾ ਸੀਗਾ ਸਿਵਲ ਹਸਪੀਟਲ ਉਹਦੀ ਜਿਹੜੀ ਡੈੱਡ ਬੋਡੀ ਪਹੁੰਚਾਈ ਔਰ ਉੱਥੋਂ ਆਪ ਵੀ ਉਹ ਗਾਇਬ ਹੋ ਗਿਆ ਚਲੋ ਕਟੋਕਾਟ ਉਸਨੇ ਇੱਕ ਵੀਡੀਓ ਸ਼ੇਅਰ ਕੀਤੀ ਪਬਲਿਕ ਡੋਮੇਨ ਵਿੱਚ ਜਿਹੜੀ ਅਸੀਂ ਸਾਰਿਆਂ ਨੇ ਟਵੀਟ ਕੀਤੀ ਜਾਂ ਮੀਡੀਆ ਦੇ ਉੱਤੇ ਲੋਕਾਂ ਨੇ ਆਣ ਕੇ ਉਹਨੂੰ ਚਲਾਇਆ ਜਿੱਥੋਂ ਪਤਾ ਲੱਗ ਸਕਿਆ ਕਿ ਨਰਿੰਦਰ ਕਿਹੜੇ ਹਾਲਾਤਾਂ ਵਿੱਚ ਕਿੱਥੇ ਉਹਦਾ ਟੌਰਚਰ ਕੀਤਾ ਗਿਆ ਕਿੱਥੇ ਉਹਦੀ ਜਿਹੜੀ ਕਤਲ ਕੀਤਾ ਗਿਆ ਅੱਜ ਕੀ ਹੋ ਰਿਹਾ ਵਾ ਕਿ ਅੱਜ ਪੰਜਾਬ ਹੈਜ਼ ਬਿਕਮ ਵਰਚੂਲੀ ਅ ਪੁਲਿਸ ਸਟੇਟ ਪੁਲਿਸ ਰਾਜ ਵਿੱਚ ਤਬਦੀਲ ਕੀਤਾ ਗਿਆ ਵਾ ਔਰ ਇਹ ਕੋਈ ਇਨਸੂਲੇਟਡ ਆਈਸੋਲੇਟਡ ਇਨਸੀਡੈਂਟ ਨਹੀਂਗਾ ਨਰਿੰਦਰ ਸਿੰਘ ਦੀ ਪੁਲਿਸ ਕਸਟਡੀ ਵਿੱਚ ਹੱਤਿਆ ਇਸ ਤੋਂ ਪਹਿਲਾਂ ਥੋੜੇ ਦਿਨ ਪਹਿਲਾਂ ਪਟਿਆਲੇ ਦਾ ਇੱਕ ਨੌਜਵਾਨ 22 ਸਾਲ ਦਾ ਕੈਨੇਡਾ ਤੋਂ ਆਇਆ ਸੀਗਾ ਜਸਪ੍ਰੀਤ ਸਿੰਘ ਉਹਦਾ ਇਨਕਾਊਂਟਰ ਕੀਤਾ ਗਿਆ ਵਾ ਔਰ ਸਾਰੀ ਦੁਨੀਆ ਜਾਣਦੀ ਕਿ ਉਹ ਫੇਕ ਇਨਕਾਊਂਟਰ ਸੀਗਾ ਉਸ ਤੇ ਉਸਦਾ ਇਨਕਾਊਂਟਰ ਕਰਨ ਤੋਂ ਬਾਅਦ ਉਹੀ ਪੁਲਿਸ ਆਫੀਸਰ ਜਿਹੜੇ ਸੀਗੇ ਉਹਨਾਂ ਨੇ ਸ਼ਾਮ ਨੂੰ ਪਟਿਆਲੇ ਵਿੱਚ ਆਣ ਕੇ ਕਰਨਲ ਬਾਟ ਕੇ ਉਹਦੇ ਮੁੰਡੇ ਦੀ ਕੁੱਟਮਾਰ ਕੀਤੀ ਉਹਨਾਂ ਦੀ ਤੋਹਫੀਨ ਕੀਤੀ ਉਹੀ ਪੁਲਿਸ ਵਾਲੇ ਸੀਗੇ ਸੋ ਔਰ ਉਸ ਤੋਂ ਪਹਿਲਾਂ ਪੀਲੀ ਭੀਤ ਵਿੱਚ ਜਿਹੜੇ ਇਨਕਾਊਂਟਰਸ ਹੋਏ ਨੇ ਜਿੱਥੇ ਬਿਲਕੁਲ ਚਾਰ ਬੇਗੁਨਾਹ ਬੰਦੇ ਗੁਰਦਾਸਪੁਰ ਜ਼ਿਲ੍ਹੇ ਦੇ ਬਿਲਕੁਲ ਅਤ ਗਰੀਬ ਉਹਨਾਂ ਨੂੰ ਮਾਰਿਆ ਗਿਆ ਵਾ ਔਰ ਇਹ ਤੋਂ ਪਹਿਲਾਂ ਵੀ ਜਿਹੜੇ ਇਨਕਾਊਂਟਰਸ ਇਹ ਸਾਰੇ ਡਾਊਟਫੁਲ ਇਨਕਾਊਂਟਰਸ ਨੇ ਔਰ ਮੈਂ ਸਮਝਦਾ ਕਿ ਭਗਵੰਤ ਮਾਨ ਨੇ ਇੰਨੀ ਲਿਬਰਟੀ ਦਿੱਤੀ ਪੁਲਿਸ ਨੂੰ ਕਿਉਂਕਿ ਉਹਨਾਂ ਤੋਂ ਗਲਤ ਕੰਮ ਕਰਾਏ ਜਾ ਰਹੇ ਨੇ ਜਿਵੇਂ ਕਿ ਕੱਲ ਹੀ ਦੇਖੋ ਪਰਸੋਂ ਮਹਿਰਾਜ ਦੇ ਮੈਂ ਜੋ ਉਹਨਾਂ ਦੇ ਪਿੰਡ ਵੀ ਜਾ ਕੇ ਆ ਮਹਿਰਾਜ ਪੰਜ ਬੰਦਿਆਂ ਦੇ ਖਿਲਾਫ ਐਮੀ ਸਟੇਜ ਤੋਂ ਖੜੇ ਖੜੇ ਹਦਾਇਤ ਦਿੱਤੀ ਐਸਐਸਪੀ ਨੂੰ ਕਿਹਦੇ ਖਿਲਾਫ ਪਰਚਾ ਦਰਜ ਕੀਤਾ ਕਦੀ ਚੀਫ ਮਿਨਿਸਟਰ ਇਸ ਤਰ੍ਹਾਂ ਦੀ ਗੱਲ ਕਰਦਾ ਕਿਸੇ ਨੇ ਕੰਪਲੇਨਟ ਕੀਤੀ ਕੰਪਲੇਨਟ ਵੀ ਆਮ ਆਦਮੀ ਪਾਰਟੀ ਦਾ ਉਹਨਾਂ ਦਾ ਉੱਥੋਂ ਦਾ ਮਹਿਰਾਜ ਪਿੰਡ ਦਾ ਰਹਿਣ ਵਾਲਾ ਕੋਈ ਝਾੜੂ ਪਾਰਟੀ ਦਾ ਕੋਈ ਉਹਨਾਂ ਦਾ ਹੱਥ ਛੋਕਾ ਆਪਣਾ ਹੀ ਕੋਈ ਸ਼ਿਕਾਇਤਕਰ ਹੈ ਚੀਫ ਮਿਨਿਸਟਰ ਨੂੰ ਉੱਥੇ ਦੇਹਤੋਗੇ ਕਿ ਬੰਦਿਆਂ ਦੇ ਖਿਲਾਫ ਤੁਰੰਤ ਐਕਸ਼ਨ ਕੀਤਾ ਜਾਵੇ ਚੀਫ ਮਿਨਿਸਟਰ ਦਾ ਮਤਲਬ ਹੁੰਦਾ ਅਗਰ ਪੁਲਿਸ ਨੂੰ ਡਾਇਰੈਕਸ਼ਨ ਵੀ ਦੇਣੀ ਹੈ ਕਿ ਤੁਸੀਂ ਇਹਦੀ ਤਹਿਕੀਕਾਤ ਕਰੋ ਮੇਰੇ ਕੋਲ ਕੰਪਲੇਂਟ ਆਈ ਹੈ ਜੋ ਇਨਸਾਫ ਪਸੰਦੀ ਹੈਗੀ ਜੋ ਫੇਅਰਨੈਸ ਹੈ ਉਸ ਹਿਸਾਬ ਦੇ ਨਾਲ ਉਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਵੇ ਲੇਕਿਨ ਚੱਕ ਕੇ ਬੰਦੇ ਹੰਦਰ ਦਿੱਤੇਗੇ ਔਰ ਸਾਰੇ ਆਦਮੀ ਕੋਈ 80 ਸਾਲ ਦਾ ਕੋਈ 83 ਸਾਲ ਦਾ ਕੋਈ 85 ਸਾਲ ਦਾ ਕਿਸੇ ਦੀ ਉਮਰ ਦਾ ਲਿਆਜ ਨਹੀਂ ਕੀਤਾ ਜਾ ਰਿਹਾ ਕਿਸੇ ਦਾ ਕੋਈ ਹੋਰ ਪਾ ਪਛੋਕੜ ਪਰਿਵਾਰਕਤਾ ਨੇ ਲਿਆਜ ਕੀਤਾ ਜਾਂ ਸਾਰੇ ਗੁਰਸਿੱਖ ਸੀਗੇ ਉਹਨਾਂ ਨੂੰ ਪਹਿਲਾਂ ਪੁਲਿਸ ਨੇ ਅਰੈਸਟ ਕੀਤਾ ਜਦੋਂ ਕੱਲ ਜਮਾਨਤ ਦੇ ਦਿੱਤੀ ਅਦਾਲਤ ਨੇ ਫਿਰ ਚੱਕ ਕੇ ਉਹਨਾਂ ਨੂੰ ਦੁਬਾਰਾ ਫਿਰ ਅਰੈਸਟ ਕੀਤਾ ਗਿਆ ਤੇ ਅੱਜ ਉਹਨਾਂ ਨੂੰ ਪੁਲਿਸ ਨੇ ਛੱਡਿਆ ਇਹ ਜੋ ਕੁਝ ਪੰਜਾਬ ਦੇ ਵਿੱਚ ਵਾਪਰ ਰਿਹਾ ਇਹ ਸਾਰੀ ਪੁਲਿਸ ਸਟੇਟ ਦੇ ਇੰਡੀਕੇਸ਼ਨ ਨੇ ਜਿੱਥੇ ਪੰਜਾਬ ਦੇ ਲੋਕਾਂ ਦੇ ਹਕੂਕ ਖੋਏ ਜਾ ਰਹੇ ਨੇ ਜਿਹੜਾ ਫੰਡਮੈਂਟਲ ਰਾਈਟ ਆ ਸਾਡਾ ਟੂ ਰਾਈਟ ਟੂ ਐਕਸਪ੍ਰੈਸ਼ਨ ਐਂਡ ਸਪੀਚ ਸਾਡਾ ਉਹ ਖੋਇਆ ਗਿਆ ਸਾਡਾ ਤਾਂ ਹੁਣ ਰਾਈਟ ਟੂ ਲਿਬਰਟੀ ਆਫ ਲਾਈਫ ਵੀ ਖੋਇਆ ਗਿਆ ਕਿ ਅਸੀਂ ਸਾਨੂੰ ਜੀਵਨ ਦਾ ਅਧਿਕਾਰ ਵੀ ਨਹੀਂ ਦਿੱਤਾ ਜਾ ਰਿਹਾ ਪੰਜਾਬ ਦੇ ਵਿੱਚ ਇਹ ਬਹੁਤ ਮਾੜੀਆਂ ਗੱਲਾਂ ਨੇ ਔਰ ਮੈਨੂੰ ਦੁੱਖ ਇਸ ਗੱਲ ਦਾ ਕਿ ਰੋਜ਼ ਦੁਹਾਈ ਦਿੰਦੇ ਨੇ ਬਾਬਾ ਸਾਹਿਬ ਅੰਬੇਦਕਰ ਦੀ ਔਰ ਸ਼ਹੀਦ ਭਗਤ ਸਿੰਘ ਦੀ ਉਹਨਾਂ ਦੀ ਦੁਹਾਈ ਦੇ ਕੇ ਤੇ ਇੰਨਾ ਆਤਿਆਚਾਰ ਤੇ ਇੰਨੀ ਬੇਇਨਸਾਫੀ ਜਿਹੜੀ ਕੀਤੀ ਜਾ ਰਹੀ ਆ ਮੈਂ ਇਹਨਾਂ ਦੇ ਪਰਿਵਾਰ ਦੇ ਨਾਲ ਹਮਦਰਦੀ ਕਰਦਾ ਜੋ ਵੀ ਪਰਿਵਾਰ ਵਾਲੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਐਕਸ਼ਨ ਲੈਣਗੇ ਚਾਹੇ ਉਹ ਪੰਜਾਬ ਰਿਆਣਾ ਹਾਈ ਕੋਰਟ ਮੂਵ ਕਰਨਾ ਪਵੇ ਇਹਨਾਂ ਨੂੰ ਅਸੀਂ ਇਹਨਾਂ ਦੀ ਪੂਰੀ ਹਮਦਦ ਕਰਾਂਗੇ ਔਰ ਮੇਰੀ ਪੰਜਾਬ ਸਰਕਾਰ ਔਰ ਡੀਜੀਪੀ ਦੇ ਕੋਲੋਂ ਇਹ ਮੰਗਿਆ ਕਿ ਇਸ ਦੀ ਟਾਈਮ ਬਾਉਂਡ ਕੰਕ੍ਰੀਟ ਐਕਸ਼ਨ ਅ ਮਰਡਰ ਕੇਸ ਵੀ ਰਜਿਸਟਰਡ ਅਗੇਂਸਟ ਆਲ ਦੋਸ ਪੁਲਿਸ ਆਫਸਰਸ ਹੂ ਆ ਰਿਸਪੋਨਸਿਬਲ ਫਾਰ ਦਿਸ ਬਰੂਟਲ ਪੁਲਿਸ ਕਸਟਡੀ ਮਰਡਰ ਔਰ ਨਾਲ ਨਾਲ ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਸਾਰਾ ਪੰਜਾਬ ਜਿਹੜਾ ਉਹ ਕੁਰਲਾ ਰਿਹਾ ਹੈ ਅ ਜਿੰਨੇ ਜਿਆਦਾ ਝੂਠੇ ਪਰਚਿਆਂ ਦਾ ਦੌਰ ਔਰ ਆਮ ਆਦਮੀ ਪਾਰਟੀ ਜਿਵੇਂ ਕਿ ਹੁਣ ਸਾਰੀ ਰਾਜਨੀਤੀ ਹੀ ਪੁਲਿਸ ਦੇ ਜ਼ਰੀਏ ਕਰ ਰਹੀ ਆ ਆਪਣੇ ਕ੍ਰਿਟਿਕਸ ਦਾ ਮੂੰਹ ਬੰਦ ਕਰਵਾਉਣਾ ਇਵਨ ਇੱਥੋਂ ਤੱਕ ਕਿ ਬੰਦੇ ਵੀ ਇਕੱਠੇ ਕਰਨੇ ਪੁਲਿਸ ਦਾ ਕੰਮ ਲਾ ਦਿੱਤਾ ਕਿ ਤੁਸੀਂ ਨੰਬਰਦਾਰਾਂ ਨੂੰ ਸਰਪੰਚਾਂ ਨੂੰ ਬੁਲਾਓ ਔਰ ਜਿਸ ਤਰ੍ਹਾਂ ਨਾਲ ਕਿਸਾਨਾਂ ਦੇ ਨਾਲ ਦੁਰਵਿਵਾਰ ਕੀਤਾ ਗਿਆ ਉਹਨਾਂ ਦਾ ਅੰਦੋਲਨ ਖਦੇੜਿਆ ਗਿਆ ਜੀਸੀਬੀਆਂ ਚਲਾਈਆਂ ਗਈਆਂ ਗੁਰਦਾਸਪੁਰ ਦੇ ਵਿੱਚ ਜਿਹੜੇ ਲੈਂਡ ਐਕੁਇਜ਼ੀਸ਼ਨ ਦੇ ਖਿਲਾਫ ਬੋਲਦੇ ਸੀ ਉਹਨਾਂ ਨੂੰ ਕੁੱਟਿਆ ਗਿਆ ਸੋ 올 ਦਿਸ ਓਨਲੀ ਇੰਡੀਕੇਟਸ ਕਿ ਅੱਜ ਪੰਜਾਬ ਪੁਲਿਸ ਸਟੇਟ ਆ ਅੱਜ 31 ਮਈ ਹੈ ਡੇਟ ਅੱਜ ਉਹਨਾਂ ਨੇ ਡੈਡਲਾਈਨ ਦਿੱਤੀ ਸੀ ਡੀਜੀਪੀ ਨੇ ਡੀਜੀਪੀ ਮੀਨਸ ਚੀਫ ਮਿਨਿਸਟਰ ਉਦੋਂ ਹਦਾਇਤ ਆਈ ਤਾਂ ਤਾਈ ਉਹਨੇ ਡੈਡਲਾਈਨ ਦਿੱਤੀ ਹੋਊਗੀ ਕਿ 31 ਮਈ ਤੱਕ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਦੇਾਂਗੇ ਨਸ਼ਾ ਮੁਕਤ ਤਾਂ ਨਹੀਂ ਹੋਇਆ ਕਿਉਂਕਿ ਅੱਜ ਹੀ ਮੈਨੂੰ ਇੱਕ ਹੋਰ ਵੀਡੀਓ ਆਈ ਆ ਇੱਥੇ ਪਿੰਡ ਹੈਗਾ ਜੈਤੋ ਹਲਕੇ ਜੈਤੋ ਦਾ ਰੋੜੀ ਕਪੂਰਾ ਮਨਪ੍ਰੀਤ ਸਿੰਘ ਇੱਕ ਨੌਜਵਾਨ ਅੱਜ 31 ਤਰੀਕ ਨੂੰ ਓਵਰਡੋਜ਼ ਦੇ ਨਾਲ ਉਹਦੀ ਮੌਤ ਹੋਈ ਆ ਉਹਦਾ ਸਾਰਾ ਪਰਿਵਾਰ ਗੁੱਲਾ ਰਿਹਾ ਇੱਕ ਪਾਸੇ ਤੁਸੀਂ ਕਹਿ ਰਹੇ ਕਿ 31 ਤਰੀਕ ਤੱਕ ਨਸ਼ਾ ਮੁਕਤ ਕਰ ਦੇਣਾ ਇੱਕ ਪਾਸੇ ਉਦਣ ਹੀ ਨਸ਼ੇ ਦੇ ਨਾਲ ਮੌਤਾਂ ਹੋ ਰਹੀਆਂ 25 27 ਬੰਦੇ ਸ਼ਰਾਬ ਜਾਲੀ ਪੀ ਕੇ ਮਰ ਗਏ ਬਰਨਾਲੇ ਦੇ ਵਿੱਚ ਓਵਰਡੋਜ਼ ਨਾਲ ਮਰ ਗਏ ਮੇਰੇ ਆਪਣੀ ਕੌਨਸਟਿਟੂਐਂਸੀ ਵਿੱਚ ਪਲਾਟ ਵਿੱਚ ਮੈਂ 3-4 ਭੋਗਟੈਂਡ ਕੀਤੇ ਸਾਰੇ ਓਵਰਡੋਜ਼ ਨਾਲ ਔਰ ਬਹੁਤ ਸਾਰੀਆਂ ਮੌਤਾਂ ਡਰਗ ਰਿਲੇਟਿਡ ਨੇ ਜਿਹੜੀਆਂ ਸੋਸ਼ਲ ਸਟਿਗਮਾ ਮੰਨਿਆ ਜਾਂਦਾ ਜਿਹਦੇ ਪਰਿਵਾਰ ਖੁੱਲ ਕੇ ਬੋਲਦੇ ਨਹੀਂਗੇ ਪਤਾ ਨਹੀਂ ਕਿੰਨੀਆਂ ਹੋਰ ਮੌਤਾਂ ਜਿਹੜੀਆਂ ਨਸ਼ੇ ਦੇ ਨਾਲ ਹੋ ਰਹੀਆਂ ਇਹਨਾਂ ਦਾ ਜਿਹੜਾ ਯੁੱਧ ਨਸ਼ੇ ਵਿਰੁੱਧ 100% ਫਲੌਪ ਤੇ ਫੇਲ ਪ੍ਰੋਗਰਾਮ ਆ ਔਰ ਨਸ਼ਾ ਦਾ ਪਤਾ ਨਹੀਂ ਖਤਮ ਕੀਤਾ ਕਰਨਾ ਕਿ ਨਹੀਂ ਕਰਨਾ ਪਰ ਬੰਦੇ ਖਤਮ ਕਰਨ ਤੇ ਆਏ ਹੋਏ ਨੇ ਜਿਵੇਂ ਕਿ ਇਹ ਨਰਿੰਦਰ ਸਿੰਘ ਦਾ ਜਿਹੜਾ ਪੁਲਿਸ ਕਸਟਡੀ ਚ ਕਤਲ ਹੋਇਆ ਬਹੁਤ ਮੰਦ ਭਗਾ ਦੁੱਖਦਾਈ ਨਿੰਦਣਯੋਗ ਅਸੀਂ ਸਾਰੇ ਪੰਜਾਬ ਦੇ ਲੋਕ ਇਕੱਲਾ ਮੈਂ ਨਹੀਂ ਅਸੀਂ ਇਹਦੇ ਵਾਸਤੇ ਇਨਸਾਫ ਦੀ ਮੰਗ ਕਰਦੇ ਹਾਂ ਔਰ ਇਹਦੇ ਪਰਿਵਾਰ ਨੂੰ ਪੁਲਿਸ ਕਸਟਡੀ ਚ ਡੈਥ ਹੈ ਇਹ ਮਿਨਿਮਮ 1 ਕਰੋੜ ਰੁਪਇਆ 1 ਕਰੋੜ ਰੁਪੀਸ ਕੰਪਨਸੇਸ਼ਨ ਐਂਡ 1 ਗਵਰਨਮੈਂਟ ਜੌਬ ਇੱਕ ਸਰਕਾਰੀ ਨੌਕਰੀ ਕਿਉਂਕਿ ਪੁਲਿਸ ਦੀ ਆਪਣੀ ਕਮਜ਼ੋਰੀ ਤੇ ਨਿਲਾਇਕੀ ਦੇ ਨਾਲ ਬੰਦੇ ਦੀ ਮੌਤ ਹੋਈ ਆ ਰਿਸਪੌਂਸਿਬਿਲਟੀ ਲਾਈਜ਼ ਸਕੇਅਰਲੀ ਓਨ ਦਾ ਪੁਲਿਸ ਡਿਪਾਰਟਮੈਂਟ ਐਂਡ ਪੰਜਾਬ ਗਵਰਨਮੈਂਟ ਟੂ ਲੁੱਕ ਆਫਟਰ ਦਿਸ ਫੈਮਿਲੀ ਔਰ ਇਹਨਾਂ ਦਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਰੋਜ਼ੀ ਰੋਟੀ ਦਾ ਪ੍ਰਬੰਧ ਜਿਹੜਾ ਕੀਤਾ ਜਾਵੇ ਇਹਦਾ ਨਰਿੰਦਰ ਦਾ ਤੇ ਨੈਂਸੀ ਦਾ ਬੱਚਾ ਬਹੁਤ ਛੋਟਾ ਬੇਟੀ ਕਹਿੰਦੇ ਕਿ ਐਮਟੈਕ ਪੜੀ ਹੋਈ ਸਾਰੀ ਫੈਮਿਲੀ ਪੜੀ ਐ ਐਜੂਕੇਟਿਡ ਐ ਡਾਕਟਰ ਨੇ ਮਦਰ ਇਹਨਾਂ ਦੇ ਪ੍ਰੋਫੈਸਰ ਰਿਟਾਇਰ ਹੋਏ ਨੇ ਆਪੇ ਐਮਤੇ ਕੀਤੀ ਹੋਈ ਆ ਉਹ ਆਪ ਆਇਲਸ ਦੇ ਸੈਂਟਰ ਵਿੱਚ ਟੀਚਰ ਲੱਗਿਆ ਹੋਇਆ ਸੀਗਾ ਔਰ ਉਹ ਪੜਾਉਂਦਾ ਸੀਗਾ ਸੋ ਬਹੁਤ ਜ਼ਿਆਦਾ ਅਫਸੋਸ ਤੇ ਬਹੁਤ ਦੁੱਖदाई ਉਮੀਦ ਕਰਦੇ ਹਾਂ ਕਿ ਸਾਡੀ ਸਰਕਾਰ ਜਿਹੜੀ ਆ ਇਹਨਾਂ ਦੇ ਪਰਿਵਾਰ ਨੂੰ ਇਨਸਾਫ ਦੇਵੇ ਅੱਛਾ ਘੇਰਤ ਸਭ ਅਗਰ ਤੱਕ ਦਾ ਰੂਲੀ ਪਾਰਟੀ ਤੁਸੀਂ ਦੂਸਰੀਆਂ ਪੋਲਿਟੀਕਲ ਪਾਰਟੀਆਂ ਦੇ ਪੰਜਾਬ ਦੇ ਬਦੁਨਤਾ ਹਲਾਤੇ ਉੱਤੇ ਰੋਲ ਨੂੰ ਕੀ ਨੇ ਧੰਨੇwale ਸਾਹਿਬ ਆਏ ਕਿ ਮੈਂ ਦੇਖ ਰਿਹਾ ਹਾਂ ਕੁਝ ਸਮੇਂ ਤੋਂ ਕਿ ਬੜੇ ਇੰਪੋਰਟੈਂਟ ਇਸ਼ੂਸ ਪੰਜਾਬ ਦੇ ਵਿੱਚ ਖਾਸ ਤੌਰ ਤੇ ਪੁਲਿਸ ਪ੍ਰੋਟੈਲਿਟੀ ਤੇ ਅਟ੍ਰੋਸਿਟੀ ਦੇ ਉਠ ਰਹੇ ਨੇ ਪਰ ਆਵਾਜ਼ ਨਹੀਂ ਆ ਰਹੀ ਜਿੰਨੀ ਆਪੋਜੀਸ਼ਨ ਚੋਂ ਮੈਂ ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਮ ਲੈਣਾ ਕਿਸੇ ਪਾਰਟੀ ਦਾ ਨਹੀਂ ਆਪੋਜੀਸ਼ਨ ਦਾ ਕੰਮ ਹੈ ਕਿ ਜਦ ਵੀ ਕੋਈ ਸਰਕਾਰ ਗਲਤ ਕੰਮ ਕਰ ਰਹੀ ਹੈ ਉਹਦੇ ਮੋਹਰੇ ਖੜ ਕੇ ਉਹਦਾ ਵਿਰੋਧ ਕਰਨਾ ਚਾਹੀਦਾ ਪਰ ਇੱਕ ਗੱਲ ਯਾਦ ਰੱਖਿਓ ਕਿ ਇਹ ਜਿਹੜਾ ਇਸ ਵਕਤ ਦਰਦ ਦਾ ਮਾਹੌਲ ਇੰਨਾ ਪੈਦਾ ਕਰਤਾ ਪੁਲਿਸ ਨੇ ਇੰਨੇ ਜਿਆਦਾ ਫਾਲਸ ਕੇਸ ਮੈਂ ਤੁਹਾਡੇ ਸਾਹਮਣੇ ਬੈਠਾ ਮੇਰੇ ਕੋਲ ਪੰਜ ਕ੍ਰਿਮੀਨਲ ਫਾਲਸ ਕੇਸ ਹੈ ਔਰ ਇੱਕ ਇਨਾ ਹਿਨੀਅਸ ਤੇ ਸੀਰੀਅਸ क्राइम ਪਾਇਆ ਜਿਹਦੇ ਭਗਵਾਨਤਮਾਨ ਨੇ ਮੇਰੇ ਹੱਕ ਚ ਗਵਾਈ ਦਿੱਤੀ ਹੈ ਇਨ ਪਬਲਿਕ ਡੋਮੇਨ ਔਰ ਜਦੋਂ ਮੇਰੀ ਬੇਲ ਹੋ ਰਹੀ ਸੀ ਉਸ ਕੇਸ ਵਿੱਚ ਇੱਕ ਛੁੱਟਾ ਕੇਸ ਵਿੱਚ ਤੇ ਹੋਰ ਬਣਾਇਆ ਗਿਆ ਐਬਸੋਲੂਟਲੀ ਜਿੱਦਾਂ ਮੈਰਾਜ ਦੇ ਲੋਕਾਂ ਦੇ ਉੱਤੇ ਛੁੱਟਾ ਕੇਸ ਨਾ ਸੋ ਮੈਂ ਜਿਹੜੀ ਗੱਲ ਲਫ਼ਜ਼ ਯੂਜ਼ ਕਰ ਰਿਹਾ ਪੁਲਿਸ ਸਟੇਟ ਤੇ ਪੁਲਿਸ ਸਟੇਟ ਦਾ ਭੈ ਇਨਾ ਪੈ ਗਿਆ ਵਾ ਕਿ ਹਰ ਘਰ ਦੇ ਵਿੱਚ ਬੈਠੇ ਪੋਲਿਟੀਕਲ ਲੀਡਰਸ ਦੇ ਜਾਂ ਐਕਟਿਵਿਸਟ ਨੇ ਜਿਹੜੇ ਉਹਨਾਂ ਦੇ ਪਰਿਵਾਰ ਵੀ ਉਹਨਾਂ ਨੂੰ ਡਰਾਉਂਦੇ ਨੇ ਉਹਨਾਂ ਨੂੰ ਵਾਰਨ ਕਰਦੇ ਔਰ ਮੈਂ ਅੱਜ ਗੱਲ ਕੈਮਰੇ ਤੇ ਕਹਿਣਾ ਚਾਹੁੰਦਾ ਕਿ ਜਿਸ ਲੈਵਲ ਤੱਕ ਪੰਜਾਬ ਦੀ ਪੁਲਿਸ ਚਾ ਚੁੱਕੀ ਹੈ ਜਿੰਨੀਆਂ ਉਹਨਾਂ ਨੂੰ ਅਨਫਿਚਰਡ ਪਾਵਰਸ ਪੰਜਾਬ ਗਵਰਨਮੈਂਟ ਨੇ ਭਗਵੰਤ ਮਾਨ ਨੇ ਸਰਕਾਰ ਨੇ ਦੇ ਦਿੱਤੀਆਂ ਆਈ ਵਿਲ ਨੋਟ ਬੀ ਸਰਪ੍ਰਾਈਜ਼ਡ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਇੰਪੋਰਟੈਂਟ ਆਗੂ ਆਗੂਆਂ ਦੀ ਜਾਂ کارਕੁਨਾਂ ਦੀ ਫਿਜ਼ੀਕਲ ਐਲੀਮੀਨੇਸ਼ਨ ਵੀ ਹੋ ਸਕਦੀ ਦੇ ਕੈਨ ਬੀ ਹਾਰਮਡ ਫਿਜ਼ੀਕਲੀ ਅੱਜ ਸਾਡਾ ਪੰਜਾਬ ਇਸ ਲੈਵਲ ਦੇ ਉੱਤੇ ਖੜਾ ਹੋ ਗਿਆ ਫਿਜ਼ੀਕਲ ਹਾਰਮ ਕੈਨ ਬੀ ਇਨ ਫਾਰਮ ਆਫ ਐਨ ਐਕਸੀਡੈਂਟ ਕਿਸੇ ਦਾ ਸੜਕ ਤੇ ਜਾਂਦਿਆਂ ਨੂੰ ਜਿਵੇਂ ਦੀਪ ਸਿੱਧੂ ਦਾ ਐਕਸੀਡੈਂਟ ਕਰਵਾ ਦਿੱਤਾ ਜਾਂ ਹੋ ਗਿਆ ਕਿਸੇ ਨੇ ਪੁੱਛਿਆ ਨਹੀਂ ਬਾਅਦ ਵਿੱਚ ਕਿਸੇ ਨੂੰ ਕੋਈ ਹੋਰ ਜਾਨੀ ਨੁਕਸਾਨ ਕੋ ਮਾਲੀ ਨੁਕਸਾਨ ਅੱਜ ਜਿਹੜਾ ਪੰਜਾਬ ਸਰਕਾਰ ਦਾ ਲੈਵਲ ਆ ਨਫ਼ਰਤ ਦੀ ਭਾਵਨਾ ਦਾ ਉਹ ਬਹੁਤ ਜ਼ਿਆਦਾ ਜਾ ਚੁੱਕਾ ਜਿਸ ਕਰਕੇ ਆਪੋਜੀਸ਼ਨ ਵੀ ਕਿਤੇ ਨਾ ਕਿਤੇ ਭੈ ਪੀਤ ਕੀਤੀ ਗਈ ਮਾਨਣ। ਫਿਰ ਸ਼ੁਰੂ ਕਿਵੇਂ ਜੀ ਪੰਜਾਬ ਦਾ ਜੇ ਆਪੋਜੀਸ਼ਨ ਹੀ ਲੜ ਗਈ ਤਾਂ ਫੇਰ ਕਰੋ ਹੁਣ ਤੁਸੀਂ ਦੱਸੋ ਮੈਨੂੰ ਕਿ ਆ ਆਪੋਜੀਸ਼ਨ ਦਾ ਰੋਲ ਤਾਂ ਚਲੋ ਆਪਾਂ ਕਹਿ ਰਹੇ ਆਂ ਔਰ ਮੈਂ ਮੰਨ ਵੀ ਰਿਹਾ ਆਂ ਔਰ ਮੈਂ ਤੁਹਾਨੂੰ ਦੱਸ ਰਿਹਾ ਕਿ ਕਿਉਂ ਆਪੋਜੀਸ਼ਨ ਨਹੀਂ ਪਰ ਤੁਸੀਂ ਦੱਸੋ ਮੈਨੂੰ ਮੀਡੀਆ ਦਾ ਰੋਲ ਕਿੱਥੇ ਆ ਵੇਅਰ ਇਜ਼ ਦਾ ਵੇਅਰ ਇਜ਼ ਦਾ ਮੇਨਸਟ੍ਰੀਮ ਮੀਡੀਆ ਆਫ ਪੰਜਾਬ ਇੰਨਾ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਰੋਜ਼ ਕੁੱਟਮਾਰ ਲੁੱਟਕਸੁੱਟ ਔਰਤਾਂ ਨਾਲ ਜ਼ਿਆਤੀ ਬਦਲਾਖੋਰੀ ਦੇ ਪਰਚੇ ਕਤਲੋਗਾਰਤ ਪੁਲਿਸ ਕਸਟਡੀ ਚ ਮੌਤ ਝੂਠੇ ਪੁਲਿਸ ਇਨਕਾਉਂਟਰ ਕੋਈ ਦਿਖਾ ਰਿਹਾ ਮੇਨਸਟ੍ਰੀਮ ਮੀਡੀਆ ਬੜੇ ਅਫਸੋਸ ਦੀ ਗੱਲ ਆ ਕਿ ਸਾਡਾ ਮੇਨਸਟ੍ਰੀਮ ਜਿਹੜਾ ਚੌਥਾ ਪਿਲਰ ਆ ਡੈਮੋਕ੍ਰੇਸੀ ਦਾ ਤਾਂ ਸਾਡਾ ਸੋਸ਼ਲ ਮੀਡੀਆ ਨਾ ਹੁੰਦਾ ਆ ਇੰਡੀਪੈਂਡੈਂਟ ਮੀਡੀਆ ਜਦਾਰ ਕੇ ਤੁਸੀਂ ਬੈਠੇ ਹੋ ਜਿਹੜੇ ਨਹੀਂ ਡਰਦੇ ਘਪਰਾਉਂਦੇ ਸਰਕਾਰਾਂ ਤੋਂ ਇਹਦਾ ਸਾਡੀ ਆਵਾਜ਼ ਹੀ ਦੱਬੀ ਜਾਣੀ ਸੀਗੀ ਔਰ ਇਹ ਬਹੁਤ ਖਤਰੇ ਦੀ ਘੰਟੀ ਆ ਪੰਜਾਬ ਦੀ ਡੈਮੋਕ੍ਰੇਸੀ ਲਈ ਔਰ ਇੱਕ ਪਾਸੇ ਕੇਜਰੀਵਾਲ ਤੇ ਭਗਵੰਤਪਨ ਰੋਜ਼ ਦੋ ਗੱਲਾਂ ਦੇ ਕੋਸੇ ਨੇ ਬੀਜੇਪੀ ਮੋਦੀ ਸਰਕਾਰ ਨੂੰ ਇੱਕ ਕਹਿੰਦੇ ਨੇ ਕਿ ਈਡੀ ਤੇ ਸੀਬੀਆਈ ਦਾ ਦੁਰਉਪਯੋਗ ਬਹੁਤ ਕਰ ਰਹੀ ਹੈ ਬੀਜੇਪੀ ਟੂ ਬਰੋਬੀਟ ਇਟਸ ਪੋਲਿਟੀਕਲ ਓਪੋਨੈਂਟਸ ਆਪਣੇ ਵਿਰੋਧੀਆਂ ਨੂੰ ਡਰਾਉਣ ਵਾਸਤੇ ਸੀਬੀਆਈ ਤੇ ਈਡੀ ਹਾਲਾਂਕਿ ਆਮ ਆਦਮੀ ਪਾਰਟੀ ਦੇ ਲੀਡਰ ਡੇਡ ਸਾਲ ਕਰਪਸ਼ਨ ਦੇ ਮੈਟਰਸ ਵਿੱਚ ਅੰਦਰ ਰਹੇ ਨੇ ਔਰ ਸੁਪਰੀਮ ਕੋਰਟ ਤੋ ਜਾ ਕੇ ਉਹਨਾਂ ਨੂੰ ਬੇਲਾ ਮਿਲੀਆਂ ਨੇ ਪਰ ਚਲੋ ਇਹ ਫਿਰ ਵੀ ਮੰਨ ਕੇ ਚੱਲੀਏ ਕਿ ਈਡੀ ਤੇ ਸੀਬੀਆਈ ਗਲਤ ਕੰਮ ਕਰ ਰਹੀ ਕਿਉਂਕਿ ਹੋਰ ਬਹੁਤ ਸਾਰੇ ਪੋਲਿਟਿਕਲ ਲੀਡਰਸ ਨੂੰ ਇਨਵੋਲ ਕੀਤਾ ਤੇ ਕੀ ਕੇਜਰੀਵਾਲ ਤੇ ਭਗਵੰਤ ਮਾਨ ਦੱਸਣਗੇ ਕਿ ਪੰਜਾਬ ਦੇ ਵਿੱਚ ਇਹਨਾਂ ਦੀ ਪੁਲਿਸ ਤੇ ਵਿਜੀਲੈਂਸ ਡਿਪਾਰਟਮੈਂਟ ਉਹ ਆਪਣੇ ਬਰੋਧੀਆਂ ਦੇ ਖਿਲਾਫ ਕੀ دہشت ਅਮਚਾਰੀ ਹੈ ਕਿੰਨੇ ਝੂਠੇ ਪਰਚੇ ਦਰਜ ਕੀਤੇ ਨੇ ਔਰ ਦੂਸਰਾ ਇਹ ਕਹਿੰਦੇ ਨੇ ਕਿ ਬੀਜੇਪੀ ਨੇ ਗੋਦੀ ਮੀਡੀਆ ਬਣਾ ਦਿਆ ਹੈ ਨੈਸ਼ਨਲ ਲੈਵਲ ਤੇ ਉਪਰ ਜੋ ਉਹਨਾਂ ਦੇ ਟੀਵੀ ਜੀ ਬੋਲਦੇ ਨੇ ਆਵਾਜ਼ ਦੀ ਪੰਜਾਬ ਦਾ ਟੀਵੀ ਕੋ ਜਿਹੜਾ ਮੇਨ ਸਟਰੀਮ ਆ ਔਰ ਅਖਬਾਰਾਂ ਜਿਹੜੇ ਪ੍ਰਿੰਟ ਮੀਡੀਆ ਕੀ ਉਹ ਸੱਚ ਦਿਖਾ ਰਹੇ ਨੇ ਪੰਜਾਬ ਦੇ ਲੋਕਾਂ ਨੂੰ ਕੀ ਭਗਵੰਤ ਮਾਨ ਤੇ ਕੇਜਰੀਵਾਲ ਨੂੰ ਪੁੱਛਦਾ ਕਿ ਜਿਹੜੇ ਇਲਜ਼ਾਮ ਤੁਸੀਂ ਬੀਜੇਪੀ ਤੇ ਲਾਉਣੇ ਕਿ ਦੇ ਆਰ ਮਿਸਯੂਜ਼ਿੰਗ ਈਡੀਐਂਟਸ ਸੀਬੀਆਈ ਐਂਡ ਥੈਟ ਦੇ ਹੈਵ ਹਾਈਜੈਕਡ ਦਾ ਮੀਡੀਆ ਐਟ ਦਾ ਨੈਸ਼ਨਲ ਲੈਵਲ ਕੀ ਤੁਸੀਂ ਪੰਜਾਬ ਦੇ ਵਿੱਚ ਮੀਡੀਆ ਹਾਈਜੈਕ ਨਹੀਂ ਕੀਤਾ ਕੀ ਤੁਸੀਂ ਪੰਜਾਬ ਦੇ ਵਿੱਚ ਪੁਲਿਸ ਦਾ ਤੇ ਵਿਜਲੈਂਸ ਦਾ ਦੁਰਉਪਯੋਗ ਨਹੀਂ ਕੀਤਾ ਆ ਸਾਡੇ ਪੰਜਾਬ ਦੇ ਹਾਲਾਤ ਬਣਾ ਕੇ ਰੱਖਦੇ ਹੈਂ ਬਰਾਸਾ ਜਿਹੜਾ ਪਾਰਟ ਆਫ ਕਾਂਗਰਸ ਤੁਸੀਂ ਕੀ ਸੋਚਦੇ ਹੋ ਕਿ ਆਪੋਜੀਸ਼ਨ ਦਾ ਰੋਲ ਇੱਥੇ ਕਿਹੋ ਜਿਹਾ ਹੋਣਾ ਚਾਹੀਦਾ ਹੈ ਨਹੀਂ ਮੈਂ ਆਪਣਾ ਤੁਹਾਨੂੰ ਆਪੋਜੀਸ਼ਨ ਦਾ ਮੈਨੂੰ ਸਵਾਲ ਪੁੱਛਿਆ ਗਿਆ ਮੈਂ ਤੁਹਾਨੂੰ ਚੰਗੀ ਤਰ੍ਹਾਂ ਦੱਸ ਦਿੱਤਾ ਵਾ ਆਪੋਜੀਸ਼ਨ ਦਾ ਰੋਲ ਹਰ ਇੰਪੋਰਟ ਹਾਲਾਂਕਿ ਇਹ ਨਹੀਂ ਹੈ ਕਿ ਕਾਂਗਰਸ ਆਪੋਜੀਸ਼ਨ ਦਾ ਰੋਲ ਨਹੀਂ ਅਦਾ ਕਰੇ ਇਹ ਨਹੀਂ ਮੈਂ ਕਹਿ ਰਿਹਾ ਸਾਡੇ ਲੀਡਰ ਆਫ ਆਪੋਜੀਸ਼ਨ ਨੇ ਵਿਧਾਨ ਸਭਾ ਜਿੰਨਾ ਟਾਈਮ ਦਿੱਤਾ ਜਾਂਦਾ ਵਾ ਸਪੀਕਰ ਦੇ ਜ਼ਰੀਏ ਔਰ ਆਊਟਸਾਈਡ ਦਾ ਵਿਧਾਨ ਸਭਾ ਜਿੰਨੇ ਹੈਗੇ ਕਰ ਸਕ ਰਹੇ ਪਰ ਮੈਂ ਸ ਮੈਂ ਸਾਰੀ ਆਪੋਜੀਸ਼ਨ ਨੂੰ ਪੁੱਛ ਰਿਹਾ ਕਹਿ ਰਿਹਾ ਕਹਿਣਾ ਚਾਹੁੰਦਾ ਕਿ ਉਹਨਾਂ ਨੂੰ ਦਸ਼ ਦਿਨ ਨਹੀਂ ਪਾ ਦਿੱਤੀ ਗਈ ਆ ਪੁਲਿਸ ਮੁਕਾਬਲੇ ਪੁਲਿਸ ਛੂਟੇ ਪਰਚਿਆਂ ਦੀ ਜੇਲ੍ਹਾਂ ਦੀ ਕਿ ਹਰ ਆਦਮੀ ਦੇ ਘਰ ਪਰਿਵਾਰ ਨੇ ਬੱਚੇ ਨੇ ਉਹ ਅਗਲੀ ਖਬਰਾਂ ਹੁੰਦੇ ਨੇ ਇਸ ਕਰਕੇ ਸਾਰਾ ਇਹ ਪਰ ਇਹਦੀ ਜ਼ਿੰਮੇਵਾਰੀ ਤਾਂ ਅਲਟੀਮੇਟਲੀ ਸਾਰੀ ਮੌਜੂਦਾ ਸਰਕਾਰ ਤੇ ਇਸਟੈਬਲਿਸ਼ਮੈਂਟ ਦੇ ਹੱਥ ਵਿੱਚ ਜਾਂਦੀ ਹੈ ਜੀ ਤੁਸੀਂ ਆਲ ਪਾਰਟੀ ਮੀਟਿੰਗ ਅਦਰਦਰ ਦਾ ਰੂਲਿੰਗ ਪਾਰਟੀ ਦੀ ਕੋਈ ਹੋਰੇ ਮਾਮਲਾ ਤੇ ਵਿਵਾਦ ਦੇਖੋ ਆਈ ਐਮ ਨਾਟ ਇਨ ਅ ਪੋਜੀਸ਼ਨ ਕਿ ਮੈਂ ਸਾਰੀਆਂ ਪਾਰਟੀਆਂ ਨਾਲ ਆਫ ਕੋਰਸ ਮੈਂ ਆਪਣੀ ਪਾਰਟੀ ਦੇ ਪਲੇਟਫਾਰਮ ਤੇ ਗੱਲਾਂ ਜ਼ਰੂਰ ਰੱਖੂੰਗਾ ਮੈਂ ਪਹਿਲਾਂ ਵੀ ਰੱਖਦਾ ਰਿਹਾ ਲੇਕਿਨ ਨੈਕਸਟ ਸਾਡੀ ਜਿਹੜੀ ਮੀਟਿੰਗ ਹੋਊਗੀ ਮੈਂ ਕਹੂੰਗਾ ਕਿ ਬਹੁਤ ਨੀਚੇ ਤਸ਼ੱਦਦ ਤੇ ਜ਼ਿਆਤੀਆਂ ਹੋ ਰਹੀਆਂ ਨੇ ਐਂਡ ਵੀ ਹੈਵ ਟੂ ਗੈਟ ਡਾਊਨ ਟੂ ਦਾ ਗਰਾਊਂਡ ਟੂ ਅਪੋਜ਼ ਆਲ ਥੀਸ ਐਟ੍ਰੋਸਿਟੀਜ਼